ਕੈਨੇਡਾ ਦੇ ਵਿੱਚ ਜਿਹੜਾ ਹੈ ਵਿਦੇਸ਼ੀ ਦਖਲਅੰਦਾਜ਼ੀ ਨੂੰ ਲੈ ਕੇ ਇੱਕ ਰਿਪੋਰਟ ਜਿਹੜੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਬਾਕੀ ਦੇ ਕੁਝ ਦੇਸ਼ਾਂ ਦੇ ਨਾਲ ਭਾਰਤ ਦਾ ਨਾਮ ਵੀ ਜਿਹੜਾ ਹੈ ਸ਼ਾਮਲ ਹੈਗਾ ਹੈ। ਕਿਵੇਂ ਜਿਹੜੇ ਚੰਦਰ ਆਰੀਆ ਹੈਗੇ ਨੇ, ਉਹਨਾਂ ਨੂੰ ਕਿਵੇਂ ਕੈਨੇਡਾ ਦੇ ਵਿੱਚ ਪੀਐਮ ਦੀ ਰੇਸ ਤੋਂ ਜਿਹੜਾ ਹੈ ਬਾਹਰ ਕੀਤਾ ਜਾਂਦਾ ਪਾਰਟੀ ਦੇ ਵੱਲੋਂ, ਕਿਉਂਕਿ ਉਹਨਾਂ ਦੇ ਜਿਹੜੇ ਲਿੰਕ ਨੇ ਕਿਤੇ ਨਾ ਕਿਤੇ ਆਪਾਂ ਦੇਖਿਆ ਕਿ ਭਾਰਤ ਦੇ ਨਾਲ ਜਾਂ ਪ੍ਰਧਾਨ ਮੰਤਰੀ ਹੋਣਾਂ ਦੇ ਨਾਲ, ਜਿਸ ਤਰੀਕੇ ਦੇ ਨਾਲ ਕਿ ਉਹਨਾਂ ਦੇ ਲਈ ਕੈਨੇਡਾ ਫਸਟ ਨਹੀਂ, ਇੰਡੀਆ ਫਸਟ, ਜਾਂ ਆਪਾਂ ਕਹਿ ਲਈਏ ਕਿ ਭਾਰਤ ਦੀ ਮੌਜੂਦਾ ਸਰਕਾਰ ਹੈਗੀ ਆ ਉਹ ਪਹਿਲਾਂ ਆਉਂਦੀ ਹੈਗੀ ਹੈ।
ਹੂੰ
ਤੇ ਕੀ ਫਿਰ ਦਖਲਅੰਦਾਜ਼ੀ ਇਸ ਤਰੀਕੇ ਦੀ ਹੈ ਜਾਂ ਹੋਰ ਕਿਹੜੀ ਦਖਲ?
ਸੋ ਕਿਊਬੈਕ ਦੇ ਇੱਕ ਸੀਨੀਅਰ ਜੱਜ ਸੀਗੇ ਬੀਬੀ ਜੀ, ਉਹਨਾਂ ਨੇ ਸਾਰੀ ਇਹ ਜਿਹੜੀ ਫੋਰਨ ਇੰਟਰਫੀਰੈਂਸ ਦਾ ਮਾਮਲਾ ਉਹ ਦੇਖਿਆ ਹੈਗਾ। ਉਹਦੇ ਵਿੱਚ ਭਾਰਤ, ਚੀਨ ਅਤੇ ਰੂਸ, ਇਹਨਾਂ ਤਿੰਨਾਂ ਤੇ ਜਿਹੜੀ ਹੈਗੀਆਂ ਬਹੁਤ ਤਿੱਖੀਆਂ ਟਿੱਪਣੀਆਂ ਆਈਆਂ ਨੇ।
ਹੂੰ ਹੂੰ ਹੂੰ
ਭਾਰਤ ਸਰਕਾਰ ਨੇ ਇਹਨੂੰ ਸਾਰਾ ਜਿਹੜਾ ਹੈਗਾ ਰੱਦ ਕੀਤਾ ਹੈਗਾ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਦੇ।
ਹੂੰ
ਸੋ ਉਹਨਾਂ ਨੇ ਆਖਿਆ ਹੈਗਾ ਵੀ ਕੈਨੇਡਾ ਸਰਕਾਰ ਦੀਆਂ ਆਪਣੀਆਂ ਕਮਜ਼ੋਰੀਆਂ ਉਹ ਲੁਕੋ ਰਹੇ ਹੈਗੇ ਆ ਤੇ ਭਾਰਤ ਤੇ ਦੋਸ਼ ਲਾ ਰਹੇ ਹੈਗੇ ਵੀ ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ।
ਹੂੰ ਕੈਨੇਡਾ ਦੇ ਵਿੱਚ ਜਿਹੜਾ ਹੈ ਵਿਦੇਸ਼ੀ ਦਖਲਅੰਦਾਜ਼ੀ ਨੂੰ ਲੈ ਕੇ ਇੱਕ ਰਿਪੋਰਟ ਜਿਹੜੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਬਾਕੀ ਦੇ ਕੁਝ ਦੇਸ਼ਾਂ ਦੇ ਨਾਲ ਭਾਰਤ ਦਾ ਨਾਮ ਵੀ ਜਿਹੜਾ ਹੈ ਸ਼ਾਮਲ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਪਿੱਛੇ ਜਿਹੇ ਆਪਾਂ ਦੇਖਿਆ ਕਿ ਕਿਵੇਂ ਜਿਹੜੇ ਚੰਦਰ ਆਰੀਆ ਹੈਗੇ ਨੇ, ਉਹਨਾਂ ਨੂੰ ਕਿਵੇਂ ਕੈਨੇਡਾ ਦੇ ਵਿੱਚ ਪੀਐਮ ਦੀ ਰੇਸ ਤੋਂ ਜਿਹੜਾ ਹੈ ਬਾਹਰ ਕੀਤਾ ਜਾਂਦਾ ਪਾਰਟੀ ਦੇ ਵੱਲੋਂ, ਕਿਉਂਕਿ ਉਹਨਾਂ ਦੇ ਜਿਹੜੇ ਲਿੰਕ ਨੇ ਕਿਤੇ ਨਾ ਕਿਤੇ ਆਪਾਂ ਦੇਖਿਆ ਕਿ ਭਾਰਤ ਦੇ ਨਾਲ ਜਾਂ ਪ੍ਰਧਾਨ ਮੰਤਰੀ ਹੋਣਾਂ ਦੇ ਨਾਲ, ਜਿਸ ਤਰੀਕੇ ਦੇ ਨਾਲ ਕਿ ਉਹਨਾਂ ਦੇ ਲਈ ਕੈਨੇਡਾ ਫਸਟ ਨਹੀਂ, ਇੰਡੀਆ ਫਸਟ, ਜਾਂ ਆਪਾਂ ਕਹਿ ਲਈਏ ਕਿ ਭਾਰਤ ਦੀ ਮੌਜੂਦਾ ਸਰਕਾਰ ਹੈਗੀ ਆ ਉਹ ਪਹਿਲਾਂ ਆਉਂਦੀ ਹੈਗੀ ਹੈ।
ਹੂੰ
ਤੇ ਕੀ ਫਿਰ ਦਖਲਅੰਦਾਜ਼ੀ ਇਸ ਤਰੀਕੇ ਦੀ ਹੈ ਜਾਂ ਹੋਰ ਕਿਹੜੀ ਦਖਲਅੰਦਾਜ਼ੀ ਹੈ?
ਹਾਂਜੀ, ਇਹ ਇੱਕ ਅਸੀਂ ਕਾਫੀ ਕਿਸਮ ਦੀ ਆ, ਕਿਉਂਕਿ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਵੀ ਮਿਸਟਰ ਪੋਲੀਵੇਰੋ ਦੀ ਜਿਹੜੀ ਹੋਈ ਸੀਗੀ, ਉਹਦੇ ਵਿੱਚ ਵੀ ਭਾਰਤ ਨੇ ਦਖਲਅੰਦਾਜ਼ੀ ਕੀਤੀ ਆ, ਕਿਉਂਕਿ ਜਿਹੜਾ ਦੂਸਰਾ ਲੀਡਰ ਆਇਆ ਸੀਗਾ ਉਹ ਮੋਦੀ ਭਗਤ ਮੰਨਿਆ ਜਾਂਦਾ।
ਹੂੰ ਹੂੰ
ਸੇ ਜਿਹੜੀ ਹੈਗੀ ਆ ਇੱਥੋਂ ਉਹਨਾਂ ਨੇ ਲਿਬਰਲ ਪਾਰਟੀ ਦੀ ਤੇ ਚੰਦਰ ਆਰੀਆ ਰਾਹੀਂ ਜਿਹੜਾ ਇਹ ਸਾਰਾ ਮੈਨੀਪੂਲੇਟ ਕਰਨ ਦੀ ਕੋਸ਼ਿਸ਼ ਕਰੀ। ਸੋ ਕਿਊਬੈਕ ਦੇ ਇੱਕ ਸੀਨੀਅਰ ਜੱਜ ਸੀਗੇ ਬੀਬੀ ਜੀ, ਉਹਨਾਂ ਨੇ ਸਾਰੀ ਇਹ ਜਿਹੜੀ ਫੋਰਨ ਇੰਟਰਫੀਰੈਂਸ ਦਾ ਮਾਮਲਾ ਉਹ ਦੇਖਿਆ ਹੈਗਾ। ਉਹਦੇ ਵਿੱਚ ਭਾਰਤ, ਚੀਨ ਅਤੇ ਰੂਸ, ਇਹਨਾਂ ਤਿੰਨਾਂ ਤੇ ਜਿਹੜੀ ਹੈਗੀਆਂ ਬਹੁਤ ਤਿੱਖੀਆਂ ਟਿੱਪਣੀਆਂ ਆਈਆਂ ਨੇ।
ਹੂੰ ਹੂੰ ਹੂੰ
ਭਾਰਤ ਵੱਲੋਂ ਜਿਹੜੇ ਬਹੁਤ ਸਾਰੇ ਵਿਕਟਮ ਪੇਸ਼ ਹੋਏ ਆ, ਉਹਨਾਂ ਨੇ ਆਖਿਆ ਹੈਗਾ ਵੀ ਸਾਨੂੰ ਵੀਜ਼ਿਆਂ ਦੀਆਂ ਪਾਬੰਦੀਆਂ ਲਾਈਆਂ ਜਾ ਰਹੀਆਂ, ਸਾਨੂੰ ਧਮਕੀਆਂ ਮਿਲੀਆਂ ਨੇ।
ਹੂੰ
ਇੱਕ ਨੌਜਵਾਨ ਨੇ ਆਖਿਆ ਵੀ ਮੇਰੇ ਪਰਿਵਾਰ ਤੇ ਇੰਡੀਆ ਵਿੱਚ ਪੁਲਿਸ ਚੜ੍ਹ ਕੇ ਆਈ ਹੈ, ਸੋ ਮੇਰੇ ਬ੍ਰਦਰ ਨੂੰ ਡਰਦੇ ਮਾਰੇ ਨੂੰ ਜਿਹੜਾ ਹੈਗਾ ਉਹ ਦੇਸ਼ ਛੱਡ ਕੇ ਕਿਸੇ ਹੋਰ ਮੁਲਕ 'ਚ ਜਾਣਾ ਪਿਆ।
ਹੂੰ ਹੂੰ ਜੀ
ਸੋ ਇਸ ਤਰ੍ਹਾਂ ਦੀ ਹਰਾਸਮੈਂਟ ਆ ਜਿਹੜੀ, ਇਹ ਸਾਰਾ ਵਿਦੇਸ਼ੀ ਦਖਲਅੰਦਾਜ਼ੀ ਵੀ ਜਿਹੜੇ ਖਾਸ ਕਰਕੇ ਸਿੱਖ ਨੇ ਉਹਦੇ ਟਾਰਗੇਟ ਬਣੇ ਹੋਏ ਨੇ।
ਹੂੰ ਹੂੰ
ਸੋ ਉਹਨਾਂ ਸਾਰਿਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਕੌਂਸਲੇਟਸ ਵੱਲੋਂ ਜਾਂ ਜਿਹੜੀਆਂ ਇੰਡੀਆ ਵਿੱਚ ਪੁਲਿਸ ਦੀਆਂ ਜਿਹੜੀਆਂ ਪਿਕਟਸ ਹੈਗੇ ਉਹਨਾਂ ਵੱਲੋਂ। ਸੋ ਇਹ ਬਹੁਤ ਲੰਬੀ ਚੌੜੀ ਰਿਪੋਰਟ ਹੈ ਜਿਹੜੀ ਆਈ ਹੈ। ਭਾਰਤ ਸਰਕਾਰ ਨੇ ਇਹਨੂੰ ਸਾਰਾ ਜਿਹੜਾ ਹੈਗਾ ਰੱਦ ਕੀਤਾ ਹੈਗਾ ਵੀ ਅਸੀਂ ਇਸ ਤਰ੍ਹਾਂ ਦੀ ਕੋਈ ਵੀ ਦਖਲਅੰਦਾਜ਼ੀ ਨਹੀਂ ਕਰਦੇ।
ਹੂੰ
ਸੋ ਉਹਨਾਂ ਨੇ ਆਖਿਆ ਹੈਗਾ ਵੀ ਕਨੇਡਾ ਸਰਕਾਰ ਦੀਆਂ ਆਪਣੀਆਂ ਕਮਜ਼ੋਰੀਆਂ ਉਹ ਲੁਕੋ ਰਹੇ ਹੈਗੇ ਆ ਤੇ ਭਾਰਤ ਤੇ ਦੋਸ਼ ਲਾ ਰਹੇ ਹੈਗੇ ਵੀ ਸਾਡਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ।
ਹੂੰ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਸਰਦਾਰ ਰਿਪੁਦਮਨ ਸਿੰਘ ਮਲਿਕ, ਜਿਨ੍ਹਾਂ ਦਾ ਕਿ ਕੈਨੇਡਾ ਦੇ ਵਿੱਚ ਕਤਲ ਹੋਇਆ ਸੀ, ਉਹਨਾਂ ਦੇ ਕਾਤਲ ਨੂੰ ਵੀਹ ਸਾਲ ਦੀ ਜਿਹੜੀ ਸਜ਼ਾ ਹੋਈ ਹੈ ਔਰ ਬਕਾਇਦਾ ਉੱਥੇ ਲਿਖਿਆ ਗਿਆ ਹੈ ਕਿ ਕੋਈ ਵੀ ਉਸ ਦੇ ਵਿੱਚ ਵੀਹ ਸਾਲ ਦੇ ਵਿੱਚ ਕੋਈ ਪਰੋਲ ਹੈ ਉਹ ਨਹੀਂ ਦਿੱਤੀ ਜਾਵੇਗੀ ਔਰ ਅਗਲੀ ਪੇਸ਼ੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਣੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਇਹ ਤੇ ਕਤਲ ਕਰਨ ਵਾਲਾ ਸੀ, ਫਿਰ ਕਰਵਾਉਣ ਵਾਲਿਆਂ ਤੱਕ ਕੀ ਪਹੁੰਚਿਆ ਜਾਵੇਗਾ ਜਾਂ ਨਹੀਂ?
ਹਾਂਜੀ ਹਾਂਜੀ ਉਹ ਜਿੱਦਾਂ ਸੀਬੀਸੀ ਨੇ ਜਿਹੜੀ ਰਿਪੋਰਟ ਦਿੱਤੀ ਸੀ, ਉਹਦੇ ਵਿੱਚੋਂ ਕੁਛ ਨਾ ਕੁਛ ਆਈਡੀਆਜ਼ ਆ ਪਿੱਛੇ ਆਏ ਸੀਗੇ ਵੀ ਉਹਨਾਂ ਦੀ ਇੱਕ ਲਾਸਟ ਮੀਟਿੰਗ ਹੋਣੀ ਸੀ ਭਾਰਤ ਦੇ ਕਿਸੇ ਕੌਂਸਲਰ ਆਫੀਸਰ ਨਾਲ, ਉਹਦਾ ਨੰਬਰ ਵਗੈਰਾ ਵੀ ਸਾਰਾ ਉਹਦੇ 'ਚ ਦੱਸਿਆ ਗਿਆ ਸੀ।
ਹੂੰ
ਹੁਣ ਇਹ ਇਹ ਕੈਨੇਡਾ ਸਰਕਾਰ ਤੇ ਡਿਪੈਂਡ ਕਰਦਾ, ਕਿਉਂਕਿ ਜਿਹੜਾ ਐਕਚੁਅਲ ਕਾਤਲ ਹੈਗਾ ਉਹਨੂੰ ਜਿਹੜੀ ਜਿਹੜੀ ਹੈਗੀ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ।
ਹੂੰ
ਹੁਣ ਜੇ ਉਹ ਕਨਸਪੀਰੇਸੀ ਥਿਊਰੀ ਵਿੱਚ ਅੱਗੇ ਵਧਦੇ ਆ ਤਾਂ ਉਹ ਕਿੱਥੇ ਤੱਕ ਪਹੁੰਚਦੀ ਆ, ਕਿਹੜੇ ਕਿਹੜੇ ਲੋਕਾਂ ਦੇ ਨਾਂ ਜਿਹੜੇ ਆਉਂਦੇ ਹੈਗੇ ਆ।
ਹੂੰ ਹੂੰ
ਸੋ ਇਹ ਪਹੁੰਚਣਾ ਚਾਹੀਦਾ, ਕਿਉਂਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਸਿੱਖਾਂ ਦੀਆਂ ਕਿਲਿੰਗਸ ਹੋ ਰਹੀਆਂ ਵਰਲਡ ਵਾਈਡ, ਉਹਦੇ ਪਿੱਛੇ ਅਸਲ ਦੋਸ਼ੀ ਕੌਣ ਹੈਗੇ ਆ, ਸੋ ਉਹਨਾਂ ਨੂੰ ਜਿਹੜਾ ਬੇਨਕਾਬ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈਗੀ ਆ, ਤਾਂ ਕਿ ਜਿਹੜੇ ਵੈਸਟਰਨ ਸਿਟੀਜ਼ਨਸ ਹੈਗੇ ਆ, ਸਿੱਖ ਨੇ ਜਿਹੜੇ, ਉਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਆ ਉਹਦਾ ਕਿਤਨਾ।
ਹੂੰ ਕਿਉਂਕਿ ਇਹ ਬੰਦੇ ਦਾ ਵੀ ਜੇ ਆਪਾਂ ਦੇਖੀਏ ਤੇ ਥਾਈਲੈਂਡ ਤੋਂ ਇਹਦੇ ਰੂਟਸ ਹੈਗੇ ਨੇ ਤੇ ਇਹਦਾ ਪਿਓ ਵੀ ਕਿਤੇ ਨਾ ਕਿਤੇ ਜੇਲ੍ਹ ਦੇ ਵਿੱਚ ਹੀ ਹੈ, ਫਿਰ ਇਹਦਾ ਤੇ ਮਲਕ ਰਿਪੁਦਮਨ ਸਿੰਘ ਮਲਕ ਕੋਈ ਲਿੰਕ ਬਣਦਾ ਹੀ ਨਹੀਂ ਹੈਗਾ।
ਨਹੀਂ, ਉਹਦੇ ਨਾਲ ਕੋਈ ਮਤਲਬ ਨਹੀਂ। ਹਾਂਜੀ, ਇਹ ਇਹ ਤਾਂ ਹਾਇਰ ਕੀਤਾ ਹੋਇਆ।
ਹਾਇਰ ਕੀਤਾ ਹੋਇਆ, ਹਾਇਰ ਕਿਸ ਨੇ ਕੀਤਾ ਮਸਲਾ ਤੇ ਉਹ ਹੈ।
ਹਾਂ, ਇਹ ਹੈਗਾ ਵੀ ਉਹਨੂੰ ਉਹਨੂੰ ਪੇਮੈਂਟ ਵਗੈਰਾ ਅਸਲ 'ਚ ਹੋਏਗਾ, ਕੋਈ ਗੱਲ ਨਹੀਂ, ਕਿਉਂਕਿ ਟਰਾਂਸਪੇਰੈਂਟ ਜਿਹੜੀ ਪੇਮੈਂਟ ਆ ਸੌ ਸੌ ਦੋ ਸੌ ਡਾਲਰ ਤਾਂ ਨਹੀਂ ਹੋਈ ਹੋਣੀ, ਘੱਟੋ ਘੱਟ ਲੱਖ ਡੇਢ ਲੱਖ ਡਾਲਰ ਹੋਈ ਹੋਵੇਗੀ ਜਾਂ ਪੱਚੀ ਤੀਹ ਪੰਜਾਹ ਹਜ਼ਾਰ ਡਾਲਰ ਉਹ ਫਿਰ ਅਕਾਊਂਟ 'ਚ ਗਏ ਹੋਣਗੇ।
ਹੂੰ ਜੀ ਹੂੰ ਹੂੰ ਜੀ ਜੀ ਹੂੰ
ਉਹ ਕਿਸ ਅਕਾਊਂਟ 'ਚੋਂ ਆਏ, ਜੇ ਉਹ ਵੀ ਆਏ ਹੁੰਦਾ ਵੀ ਕਈ ਵਾਰੀ ਸਟ੍ਰਿਪਸ ਹੁੰਦੀਆਂ ਵੀ ਜਿਹੜਾ ਅਸਲ ਬੰਦਾ ਹੈਗਾ ਉਹ ਕਿਸੇ ਹੋਰ ਅਕਾਊਂਟ 'ਚ ਪਾਉਂਦਾ, ਉਹ ਜਿਹੜਾ ਮਿਡਲਮੈਨ ਆ ਉਹ ਅਕਾਊਂਟ 'ਚ ਪਾਉਂਦਾ, ਉਹ ਫਿਰ ਦੇਖਿਆ ਜਾ ਸਕਦਾ, ਕੜੀਆਂ ਤਾਂ ਜਿਹੜੀਆਂ ਰਲਾਈਆਂ ਜਾ ਸਕਦੀਆਂ ਤੇ ਉਹਦੀਆਂ ਫੋਨ ਕਾਲਸ ਵਗੈਰਾ, ਉਹਦੇ ਨਾਲ ਲਾਸਟ ਫੋਨ ਕਾਲਸ ਤੇ ਕੌਣ ਸੀ, ਉਹਦੇ ਨਾਲ ਬਕਾਇਦਾ ਉਹਦੇ ਪਿਛਲੇ ਦੋ ਸਾਲਾਂ ਦੇ ਜੀਵਨ ਦੌਰਾਨ ਉਹਦੀਆਂ ਫੋਨ ਕਾਲਸ ਕਿਹਦੇ ਨਾਲ ਹੋਈਆਂ, ਕਿਹਦੇ ਨਾਲ ਕਨਵਰਸੇਸ਼ਨ ਹੋਈ ਆ।
ਹੂੰ ਜੀ ਜੀ ਹੂੰ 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 ਜੀ ਜੀ ਹੂੰ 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 ਹੂੰ
ਹੁਣ ਤਾਂ ਡਿਜੀਟਲੀ ਸਾਰਾ ਕੁਝ ਅਵੇਲੇਬਲ ਹੈਗਾ ਬਹੁਤ ਲੰਮੇ ਸਮੇਂ ਤੱਕ, ਸੋ ਪਹੁੰਚਿਆ ਜਾ ਸਕਦਾ ਜੇ ਸਰਕਾਰ ਦੀ ਇੱਛਾ ਹੋਵੇ ਪਹੁੰਚਣ ਲਈ ਤਾਂ।
ਜੀ ਬਿਲਕੁਲ ਜੀ।